ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Khabar Punjab Di ਤੇ ਮੈਂ ਬਠਿੰਡਾ ਤੋਂ ਜਸਕਰਨ ਸਿੰਘ। ਅਸੀਂ ਅੱਜ ਪਹੁੰਚੇ ਹਾਂ ਬਠਿੰਡਾ ਜ਼ਿਲ੍ਹੇ ਦੇ ਪਿੰਡ ਜੀਦਾ ਵਿਖੇ। ਜੀਦਾ ਵਿਖੇ ਬੀਤੀ ਕੱਲ ਦੋ ਬਲਾਸਟ ਹੋਏ ਆ, ਦੋ ਆਪਣਾ ਧਮਾਕੇ ਹੋਏ ਆ। ਇੱਕ ਵੀ ਆਪਣਾ ਘਰ ਦੇ ਅੰਦਰ ਇੱਕ ਨੌਜਵਾਨ ਸੀ, ਉੱਨੀ ਕੁ ਸਾਲ ਦਾ ਨੌਜਵਾਨ ਹੈ, ਜੋ ਲਾਅ ਦੀ ਪੜ੍ਹਾਈ ਕਰ ਰਿਹਾ ਸੀ ਤੇ ਉਸਨੇ ਕੁਝ ਆਨਲਾਈਨ ਸਮੱਗਰੀ ਜਿਹੜੀ ਉਹ ਆਪਣਾ ਮੰਗਵਾਈ ਸੀ ਤੇ ਜਦ ਉਸਦਾ ਉਸ ਤੋਂ ਬਾਅਦ ਜਦੋਂ ਉਸਨੇ ਉਹ ਆਪਣਾ ਜਿਹੜਾ ਸੀ ਉਹਦਾ ਜਿਹੜਾ ਵੀ ਆਪਣਾ ਪੈਕਿੰਗ ਸੀ ਉਹ ਖੋਲੀ ਤਾਂ ਬਲਾਸਟ ਹੋ ਜਾਂਦਾ। ਬਲਾਸਟ ਦੇ ਨਾਲ ਉਸ ਨੌਜਵਾਨ ਵੀ ਆਪਣਾ ਬੁਰੀ ਤਰ੍ਹਾਂ ਵੀ ਆਪਣਾ ਜ਼ਖਮੀ ਹੋ ਜਾਂਦਾ। ਪਰਿਵਾਰਕ ਮੈਂਬਰਾਂ ਵੱਲੋਂ ਪੁਲਿਸ ਨੂੰ ਦੱਸਣ ਦੀ ਬਜਾਏ ਸਿੱਧਾ ਉਸ ਨੂੰ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਤੇ ਜਦੋਂ ਸ਼ਾਮ ਨੂੰ ਉਸਦਾ ਬਾਪ ਆਉਂਦਾ ਹੈ ਤਾਂ ਉਸ ਤੋਂ ਬਾਅਦ ਜਦੋਂ ਉਹ ਜਿਹੜੀ ਆਪਣਾ ਸਮੱਗਰੀ ਹੈ ਉਸ ਨੂੰ ਸਮੇਟਣ ਦੀ ਕੋਸ਼ਿਸ਼ ਕਰਦਾ ਤਾਂ ਉਦੋਂ ਫਿਰ ਧਮਾਕਾ ਹੋ ਜਾਂਦਾ ਤੇ ਉਹ ਵੀ ਉਸਦਾ ਬਾਪ ਵੀ ਵੀ ਇਸ ਦਾ ਕਿੰਨੀ ਜ਼ਖਮੀ ਹੋ ਜਾਂਦਾ ਹੈ। ਉਸ ਨੂੰ ਵੀ ਹਸਪਤਾਲ ਵਿਖੇ ਦਾਖਲ ਕਰਵਾਇਆ ਜਾਂਦਾ ਹੈ ਅਤੇ ਉਸ ਤੋਂ ਬਾਅਦ ਪੁਲਿਸ ਨੂੰ ਇੱਕ ਰੋਕਾ ਮਿਲਦਾ ਹੈ। ਪੁਲਿਸ ਨੂੰ ਉਹਨਾਂ ਵੱਲੋਂ ਕਿਸੇ ਤਰ੍ਹਾਂ ਕੋਈ ਇਨਫੋਰਮ ਆਪਣਾ ਇਨਫੋਰਮੇਸ਼ਨ ਨਹੀਂ ਦਿੱਤੀ ਗਈ ਤੇ ਨਾ ਹੀ ਆਂਢ ਗੁਆਂਢ ਦੇ ਲੋਕਾਂ ਵੱਲੋਂ ਪੁਲਿਸ ਨੂੰ ਕੋਈ ਇਨਫੋਰਮੇਸ਼ਨ ਜਿਹੜੀ ਉਹ ਦਿੱਤੀ ਗਈ ਹੈ। ਬਲਾਸਟ ਬਹੁਤ ਵੱਡੇ ਹੋਏ ਆ। ਇਹ ਤਾਂ ਬਾਅਦ ਦੀ ਗੱਲਾਂ ਨੇ ਕਿ ਵੀ ਦੇਸ਼ ਦੇ ਵਿੱਚ ਕੀ ਨਿਕਲੇਗਾ, ਲੇਕਿਨ ਇਸ ਨੂੰ ਲੈ ਕੇ ਆਰਮੀ ਵੱਲੋਂ ਵੀ ਇਸ ਦੀ ਜਿਹੜੀ ਹੈ ਉਹ ਆਪਣਾ ਜਾਂਚ ਕੀਤੀ ਜਾ ਰਹੀ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਉਸ ਘਰ ਦੀਆਂ ਤਸਵੀਰਾਂ ਜਿੱਥੇ ਕਾਫੀ ਸਾਰੀ ਜਿਹੜੀ ਪੁਲਿਸ ਫੋਰਸ ਆਈ ਹੋਈ ਹੈ। ਬਠਿੰਡਾ ਦੇ ਐਸਐਸਪੀ ਇੱਥੇ ਆਏ ਹੋਏ ਹਨ। ਇਹ ਸਾਰੇ ਘਰ ਨੂੰ ਸੀਲ ਕੀਤਾ ਗਿਆ ਹੈ ਅਤੇ ਇਹ ਜਿਹੜਾ ਹੈਗਾ ਬਲਾਸਟ ਇਹ ਆਪਣਾ ਆਨਲਾਈਨ ਕੁਝ ਸਮੱਗਰੀ ਮੰਗਾਈ ਸੀ ਤੇ ਉਸ ਤੋਂ ਬਾਅਦ ਜਦੋਂ ਇਹ ਆਪਣਾ ਧਮਾਕੇ ਹੁੰਦੇ ਨੇ ਤੇ ਉਹ ਦੋ ਵਿਅਕਤੀ ਨੇ ਜਿਹੜੇ ਪਿਓ ਪੁੱਤ ਨੇ ਉਸ ਦੇ ਨਾਲ ਵੀ ਆਪਾਂ ਗੰਭੀਰ ਜ਼ਖਮੀ ਹੋ ਜਾਂਦੇ ਨੇ। ਆਓ ਉਸ ਨੂੰ ਸੁਣਦੇ ਹਾਂ ਕੀ ਕਹਿੰਦੇ ਨੇ ਬਠਿੰਡਾ ਦੇ ਐਸਐਸਪੀ ਅਵਨੀਤ ਕੌਂਡਲ ਇਸ ਮਾਮਲੇ ਨੂੰ ਲੈ ਕੇ।
ਮੇਰਾ ਨਾਮ ਗੁਰਤੇਜ ਸਿੰਘ ਹੈ, ਪਿੰਡ ਜੀਦਾ ਜੀ।
ਕੀ ਹੋਇਆ ਕੀ ਇੱਥੇ?
ਇਹ ਧਮਾਕਾ ਹੋਇਆ ਜੀ ਕੱਲ੍ਹ ਚਾਰ ਕੁ ਵਜੇ।
ਕਿੰਨੇ ਕਿੰਨੇ ਧਮਾਕੇ ਹੋਏ?
ਹੈਂ? ਇਹ ਅਹ, ਮੈਨੂੰ ਤਾਂ ਸ਼ਾਮ ਵਾਲੇ ਦਾ ਪਤਾ ਜਿਹੜਾ ਸ਼ਾਮ ਨੂੰ ਚਾਰ ਕੁ ਵਜੇ ਹੋਇਆ।
ਤੇ ਕੀ
ਅੱਛਾ, ਕਾਰਨ ਕੀ ਕੀ ਹੋਇਆ ਕੀ?
ਕਾਰਨ ਹੁਣ ਦੇਖੋ ਟੀਮਾਂ ਆਈਆਂ, ਉਹ ਜਾਂਚ ਦਾ ਵਿਸ਼ਾ ਵੀ ਕੀ ਚੀਜ਼ ਹੈ ਕੀ ਨਹੀਂ, ਇਹੀ ਹੁਣ ਤਾਂ ਦੱਸਣਗੇ ਵੀ ਕਾਹਦਾ ਧਮਾਕਾ ਹੋਇਆ, ਕੀ ਚੀਜ਼ ਹੈ।
ਕਿਹੜਾ ਪਿੰਡ ਹੈ ਇਹ, ਜਗ੍ਹਾ ਕਿਹੜੀ ਹੈਗੀ?
ਪਿੰਡ ਜੀਦਾ, ਹਾਂਜੀ, ਜ਼ਿਲ੍ਹਾ ਬਠਿੰਡਾ।
ਹੂੰ। ਜਗ੍ਹਾ ਕਿਹੜੀ? ਕੀ ਸਥਿਤੀ ਕੀ ਹੈ ਹੁਣ ਕੀ?
ਸਥਿਤੀ ਤਾਂ ਹੁਣ ਦੇਖੋ ਐਸਐਸਪੀ ਸਾਹਿਬ ਆਏ ਵੇ ਆ, ਜਲੰਧਰ ਤੋਂ ਟੀਮਾਂ ਆਈਆਂ, ਬਠਿੰਡੋਂ ਆਏ ਆ। ਹੁਣ ਤਾਂ ਦੇਖੋ ਉਹਦੀ ਜਾਂਚ ਹੋ ਰਹੀ ਹੈ ਵੀ ਅੰਦਰ ਹੋਰ ਕੋਈ ਇਹੋ ਜਿਹੀ ਸਮੱਗਰੀ ਤਾਂ ਨਹੀਂ ਪਈ, ਹੋਰ ਧਮਾਕਾ ਨਾ ਹੋ ਜੇ, ਉਹਦਾ ਡਰ ਹੈ।
ਜਦੋਂ ਧਮਾਕਾ ਹੋਇਆ ਸੀ ਉਦੋਂ ਕਿੱਥੋਂ ਤੱਕ ਆਵਾਜ਼ ਸੁਣਾਈ ਦਿੱਤੀ?
ਇਹਦੀ ਘੱਟੋ ਘੱਟ ਦੋ ਤਿੰਨ ਕਿਲੋਮੀਟਰ ਤੱਕ ਆਵਾਜ਼ ਗਈ ਹੋਊਗੀ, ਕਾਫੀ ਵੱਡਾ ਧਮਾਕਾ ਸੀ।
ਦੱਸਿਆ ਜਾ ਰਿਹਾ ਤੁਸੀਂ ਅ, ਜਿਹੜੇ ਜ਼ਖਮੀਆਂ ਨੂੰ ਕਿਉਂਕਿ ਕਿੰਨੀ ਉਮਰ ਹੈ ਉਹਨਾਂ ਦੀ, ਕਿਸ ਤਰ੍ਹਾਂ ਦੇ ਹਾਲਾਤ?
ਮੈਂ ਹੀ ਲੈ ਕੇ ਗਿਆ। ਇਹਦੀ ਆਪਣਾ ਜਿਹੜੇ ਨੂੰ ਮੁੰਡੇ ਦੇ ਮੈਂ ਡੈਡੀ ਨੂੰ ਲੈ ਕੇ ਗਿਆ, ਉਹਦਾ ਕਾਫੀ ਮੂੰਹ ਡੈਮੇਜ ਆ, ਸਾਰੇ ਮੂੰਹ 'ਤੇ ਮੰਨ ਲਓ ਜ਼ਖਮ ਹੋਇਆ ਵਾ, ਸ਼ਾਇਦ ਅੱਖਾਂ ਦੀ ਰੋਸ਼ਨੀ ਵੀ ਜਾਣ ਦਾ ਡਰ ਹੈ।
ਹੂੰ।
ਅਤੇ ਉਹਦੀ ਉਮਰ ਹੋਊਗੀ ਚਾਲੀ ਦੇ ਆਸ-ਪਾਸ।
ਦੂਜਾ
ਤੁਹਾਡੇ ਕੀ ਰਿਲੇਟਿਵ ਨੇ ਉਹ?
ਮੈਂ ਪੰਚਾਇਤ ਮੈਂਬਰ ਹਾਂ ਬਾਈ, ਦੂਜੇ ਮੇਰੇ ਆਪਦੇ ਸਕਿਆਂ ਵਾਲੀ ਗੱਲ ਹੀ ਹੈ, ਹਾਂ ਕੋਈ ਮੇਰੇ ਘਰਾਂ ਚੋਂ ਹੀ ਹੈ।
ਦੂਜਾ ਦੂਜਾ ਦੂਜੇ ਦੀ ਸਥਿਤੀ?
ਜਦੋਂ ਲੈ ਕੇ ਗਏ ਸੀ ਉਦੋਂ ਕੀ ਹਾਲਾਤ ਸੀ ਉਹਨਾਂ ਦੇ?
ਉਦੋਂ ਹਾਲਾਤ ਇਹ ਹੈ ਵੀ ਮੂੰਹ ਚੋਂ ਖੂਨ ਡਿੱਗ ਰਿਹਾ ਸੀ ਚਾਰ ਚੁਫੇਰਿਓਂ, ਡੈਮੇਜ ਸੀ ਪੂਰਾ।
ਹੂੰ।
ਅਤੇ ਉਹ ਘਰ ਦੇ ਫਿਰ ਅੰਦਰ ਬਾਈ ਜੀ ਕੋਈ ਨਹੀਂ ਵੜਿਆ।
ਤੇ ਘਰ ਦੇ ਅੰਦਰ ਕੀ ਕੀ ਪਿਆ ਹੋਇਆ ਸੀ, ਕੀ
ਘਰ ਨੂੰ ਮੰਨ ਲਓ ਮੈਂ ਹੀ ਲੌਕ ਕਰਾਤਾ ਸੀ ਵੀ ਇਹਨੂੰ ਤਾਲਾ ਲਾ ਦਿਓ, ਅੰਦਰ ਕੋਈ ਨਾ ਵੜੋ, ਕੋਈ ਹੋਰ ਇਹੋ ਜਿਹਾ ਹਾਦਸਾ ਨਾ ਹੋ ਜੇ। ਘਰ ਨੂੰ ਲੌਕ ਕਰਾਤਾ ਸੀ, ਘਰੋਂ ਸਾਰੇ ਬਾਹਰ ਕਰਤੇ ਸੀ।
ਹੂੰ।
ਕੰਮ ਕਾ ਕੰਮ ਕਾਰ ਕੀ ਹੈ ਇਹਨਾਂ ਦਾ?
ਕੰਮ ਖੇਤੀਬਾੜੀ ਦਾ, ਸਧਾਰਨ ਪਰਿਵਾਰ ਆ, ਜਮਾਂ ਸਿੰਪਲ ਪਰਿਵਾਰ ਹੈ।
ਨਹੀਂ, ਅ, ਇਹ ਜਦੋਂ ਧਮਾਕਾ ਹੁੰਦਾ ਹੈਗਾ ਤੁਸੀਂ ਪਰਿਵਾਰਕ ਮੈਂਬਰ ਅੰਦਰ ਚਲੇ ਚਲੇ ਜਾਂਦੇ ਹੋ ਕਿ ਉਦੋਂ ਕੀ ਮਾਹੌਲ ਸੀ ਅੰਦਰ?
ਮੈਂ ਇੱਥੇ ਖੇਤ 'ਚ ਕੰਮ ਕਰ ਰਿਹਾ ਸੀ ਜਦੋਂ ਧਮਾਕਾ ਹੋਇਆ। ਮੈਂ ਸਿਰਫ ਢਾਈ ਕੁ ਮਿੰਟਾਂ 'ਚ, ਢਾਈ ਮਿੰਟ ਵੀ ਵੱਧ ਹੋਣੇ, ਉਦੋਂ ਪਹਿਲਾਂ ਹੀ ਇੱਕ ਪੰਦਰਾਂ ਮਿੰਟਾਂ 'ਚ ਹੀ, ਪੰਦਰਾਂ ਸਕਿੰਟਾਂ 'ਚ ਹੀ ਸਮਝ ਲਓ ਪਹੁੰਚ ਗਿਆ ਹੋਊਗਾ।
ਹੂੰ।
ਤੇ ਜਦੋਂ ਆ ਕੇ ਦੇਖਿਆ, ਉਹ ਅੰਦਰੋਂ ਬਾਹਰ ਉਹਨੂੰ ਇੱਕ ਮੁੰਡਾ ਫੜੀ ਆਉਂਦਾ ਸੀ, ਵੀ ਉਹਨੂੰ ਦਿਸ ਨਹੀਂ ਰਿਹਾ ਸੀ ਅੱਖਾਂ ਤੋਂ।
ਹੂੰ। ਹੂੰ।
ਤੇ ਨਾਲ ਦੀ ਨਾਲ ਉਹਨੂੰ ਮੈਂ ਗੱਡੀ ਸਿੱਟੇ ਤੇ ਲਿਜਾ ਕੇ ਬਠਿੰਡੇ ਲੈ।
ਹੂੰ।
ਅਸ- ਅੱਛਾ, ਜਿਹੜਾ।
ਤੇ ਇਹਦੇ
ਤਰ੍ਹਾਂ ਬਲਾਸਟ ਹੋਏ ਨੇ ਔਰ ਜ਼ਖਮੀ ਕਿੰਨੇ ਲੋਕ ਨੇ, ਕਹਾਣੀ ਕੀ ਹੈ ਪੂਰੀ?
ਅੱਜ ਹੀ ਸਾਡੇ ਐਸ ਐਚ ਓ ਨਈਆਂ ਵਾਲਾ ਨੂੰ ਸਵੇਰੇ ਇੱਕ ਹਸਪੀਟਲ, ਪ੍ਰਾਈਵੇਟ ਹਸਪੀਟਲ ਤੋਂ ਰੁਕਾ ਆਇਆ ਸੀ, ਜਿਹਦੇ ਤੇ ਪਤਾ ਲੱਗਿਆ ਕਿ ਇੱਕ ਉੱਨੀ ਸਾਲ ਦਾ ਮੁੰਡਾ, ਜਿਹਦਾ ਨਾਂ ਗੁਰਪ੍ਰੀਤ ਸਿੰਘ ਹੈ, ਸਨ of Jagtar Singh, ਉਹਨੂੰ ਕੁਝ ਬਰਨ ਇੰਜਰੀ ਸੀਗੀਆਂ ਤੇ ਉਹਦੇ ਬਾਅਦ 'ਚ ਪਤਾ ਲੱਗਿਆ ਕਿ ਉਹਦੇ ਫਾਦਰ ਜਗਤਾਰ ਸਿੰਘ ਸੈਪਰੇਟਲੀ ਆਦੇਸ਼ ਹਸਪੀਟਲ 'ਚ ਐਡਮਿਟ ਕਰਾਏ ਗਏ। ਦੋਨਾਂ ਨੂੰ ਕਾਫੀ ਫੱਟੜ ਹੀ ਸੀਗੇ because of various burn injuries. ਤਾਂ ਇਨੀਸ਼ੀਅਲੀ ਉਹਨਾਂ ਨੇ ਦੱਸਿਆ ਕਿ ਇੱਥੇ ਬਲਾਸਟ ਹੋਇਆ ਕੱਲ੍ਹ, ਜੋ ਨਾ ਤਾਂ ਸਾਨੂੰ ਲੋਕਲੀ ਕਿਸੇ ਨੇ ਰਿਪੋਰਟ ਕੀਤਾ ਤੇ ਨਾ ਹੀ ਫੈਮਿਲੀ ਨੇ ਰਿਪੋਰਟ ਕੀਤਾ। ਮੈਡੀਕਲ ਰੁਕੇ ਦੇ ਬਾਅਦ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਡਿਊਰਿੰਗ ਇਨਵੈਸਟੀਗੇਸ਼ਨ ਪਤਾ ਲੱਗਿਆ ਕਿ ਜਿਹੜਾ ਇਹ ਲੜਕਾ ਹੈ ਗੁਰਪ੍ਰੀਤ ਸਿੰਘ, ਇਹ ਕੁਝ ਆਨਲਾਈਨ ਸੈਲਫ ਟਿਊਟੋਰੀਅਲਸ ਦੇ ਨਾਲ ਹੀ ਕੁਝ ਐਕਸਪਲੋਸਿਵ ਮਟੀਰੀਅਲ ਮੰਗਾ ਕੇ ਅਪੈਰੈਂਟਲੀ ਕੁਝ ਐਕਸਪੈਰੀਮੈਂਟ ਕਰ ਰਿਹਾ ਸੀ, ਜੋ ਮਿਸਫਾਇਰ ਹੋ ਕੇ ਉੱਥੇ ਹੀ ਬਲਾਸਟ ਹੋ ਗਏ। ਤੇ ਫਿਲਹਾਲ ਦੋਨੋਂ ਫਾਦਰ ਔਰ ਸਨ ਹਸਪੀਟਲ 'ਚ ਦਾਖਲ ਹੈ ਔਰ ਹਲੇ ਤਾਂ they are out of danger, but ਦੋਨਾਂ ਦੀ ਸਰਜਰੀਜ਼ ਵਗੈਰਾ ਹੋਣੀ ਹੈ। ਤੇ ਇੱਥੇ ਅਸੀਂ ਇਨਫੋਰਮੇਸ਼ਨ ਮਿਲਣ ਸਾਰ ਹੀ ਜਿਹੜੀ ਸਾਡੀ ਜ਼ਿਲ੍ਹੇ ਦੀ ਫੋਰੈਂਸਿਕ ਟੀਮ ਹੈ ਔਰ ਜਿਹੜੀ ਸਾਡੀ ਰੇਂਜ ਦੀ ਬੰਬ ਡਿਸਪੋਜ਼ਲ ਸਕੁਆਡ ਹੈ, ਉਹਨਾਂ ਨੂੰ ਬੁਲਾ ਲਿਆ ਸੀ, ਏਰੀਆ ਕੋਰਡਨ ਆਫ ਕਰਤਾ ਸੀਗਾ ਤੇ ਬੰਬ ਡਿਸਪੋਜ਼ਲ ਟੀਮ ਹਲੇ ਵੀ ਕਾਫੀ ਦੇਰ ਦੀ ਕੰਮ ਤੇ ਲੱਗੀ ਹੋਈ ਹੈ। ਔਰ ਜਦੋਂ ਤੱਕ ਉਹਨਾਂ ਤੋਂ ਸਾਨੂੰ ਕਲੀਅਰੈਂਸ ਨਹੀਂ ਮਿਲ ਜਾਂਦੀ ਜਾਂ ਜੋ ਵੀ ਟੈਕਨੀਕਲ ਸਾਨੂੰ ਰਿਜ਼ਲਟ ਨਹੀਂ ਪਤਾ ਲੱਗਦਾ, ਹਲੇ ਅਸੀਂ ਕੁਝ ਵੀ ਕਮੈਂਟ ਨਹੀਂ ਕਰ ਸਕਦੇ। ਬਟ ਅਸੀਂ ਆਪਣਾ ਜਿਹੜਾ ਐਸ ਐਚ ਓ ਹੈ ਉਹ ਐਫ ਆਈ ਆਰ ਲੌਜ ਕਰ ਰਹੇ because explosive substance ਮਿਲਿਆ ਤੇ ਜੋ ਵੀ ਤਫਤੀਸ਼ 'ਚ ਸਾਹਮਣੇ ਆਏਗਾ ਉਹ ਤੁਹਾਨੂੰ ਅਸੀਂ ਦੱਸਾਂਗੇ।
ਜ਼ਖਮੀਆਂ ਦਾ ਹਾਲ ਤੁਸੀਂ ਜਾਣਿਆ ਸਰ, ਕਿੰਨੇ ਕੁ ਜ਼ਖਮੀ ਨੇ, ਇੰਜਰੀ ਕਿਸ ਤਰ੍ਹਾਂ ਦੀ ਦੋਵਾਂ ਦੇ ਨਾਲ?
ਬਾਪ ਬੇਟਾ ਦੋਨੋਂ ਹੀ ਜ਼ਖਮੀ ਹੈ ਜੀ। ਮੈਂ ਹਲੇ ਜਿਹੜਾ ਬੇਟਾ ਹੈ ਗੁਰਪ੍ਰੀਤ, ਉਹਨੂੰ ਮਿਲ ਕੇ ਆਈ ਹਾਂ। ਉਹਦੇ ਜਿਹੜੇ ਡਾਕਟਰ ਉਹਨੂੰ ਟਰੀਟ ਕਰ ਰਹੇ, ਉਹਨਾਂ ਨੇ ਦੱਸਿਆ ਕਿ ਇਹਦੀ ਸਰਜਰੀ ਹੋਏਗੀ, ਮੇਬੀ ਹਿਸ ਸ਼ਾਇਦ ਉਹਦੀ ਬਾਂਹ ਵੀ ਐਮਪਿਊਟ ਹੋ ਸਕਦੀ ਹੈ, ਜੋ ਡਾਕਟਰਸ ਨੇ ਦੱਸਿਆ। ਬਟ ਉਹਦੇ ਜਿਹੜੇ ਫਾਦਰ ਹੈ ਉਹਨਾਂ ਦੀ, ਜਿਹੜੇ ਮੇਰੇ ਬਾਕੀ ਆਫਿਸਰਸ ਗਏ ਹੈ, ਉਹਦੀ ਸ਼ਾਇਦ ਅੱਖਾਂ ਨੂੰ ਵੀ ਡੈਮੇਜ ਹੋਇਆ। ਔਰ ਦੋਨੋਂ ਇੰਸੀਡੈਂਟ ਔਰ ਬਲਾਸਟ ਵੱਖਰੇ ਵੱਖਰੇ ਟਾਈਮ ਦੇ। ਪਹਿਲਾਂ ਬੇਟਾ ਜ਼ਖਮੀ ਹੋਇਆ ਸੀ, ਉਹਨੂੰ ਲੈ ਗਏ ਸੀ ਤੇ ਸ਼ਾਮ ਨੂੰ ਮੇਬੀ ਫਾਦਰ, ਜੋ ਹੁਣ ਤੱਕ ਪਤਾ ਲੱਗਿਆ, ਸ਼ਾਇਦ ਉਹ ਐਕਸਪਲੋਸਿਵ ਸਬਸਟੈਂਸ ਨੂੰ ਟੱਚ ਉਹਨੇ ਕੀਤਾ, ਸਮੇਟਣ ਦੀ ਕੋਸ਼ਿਸ਼ ਕਰ ਰਿਹਾ ਸੀ ਤਾਂ ਉਹਦੇ ਤੇ ਜ਼ਿਆਦਾ ਬਲਾਸਟ ਹੋ ਗਿਆ।
ਅੰਦਰ ਕਿਸ ਅੰਦਰ ਨੁਕਸਾਨ ਕਿਸ ਤਰ੍ਹਾਂ ਦਾ ਹੋਇਆ ਸਰ, ਜਿਸ ਜਗ੍ਹਾ ਤੇ ਹੋਇਆ ਬਲਾਸਟ?
ਇਹਨਾਂ ਦੇ ਜੀ ਘਰ ਦੇ ਜਿਹੜੇ ਸ਼ੀਸ਼ੇ ਤਾਂ ਟੁੱਟੇ ਹੋਏ ਪਤਾ ਲੱਗ ਰਹੇ ਆਊਟਰ, ਕਿਉਂਕਿ ਅੰਦਰ ਤਾਂ obviously I also didn't go, ਪਰ ਜੋ ਸਾਡੀ ਟੀਮ ਹੈ ਉਹਨਾਂ ਨੇ ਦੱਸਿਆ ਹੈ ਕਿ ਬੜਾ ਐਕਸਪਲੋਸਿਵ ਸਬਸਟੈਂਸ ਬੜਾ ਹਾਈ ਇੰਟੈਂਸਿਟੀ ਦਾ ਹੈ ਤੇ ਉਹਨਾਂ ਦੇ ਜ਼ਰਾ ਟੱਚ ਵੀ ਹੋ ਰਿਹਾ ਤਾਂ ਛੋਟੇ ਛੋਟੇ ਬਲਾਸਟ ਹੋ ਰਹੇ।
ਕਿਹੜਾ ਕਿਹੜਾ ਪਿੰਡ ਹੈ ਇਹ, ਕਿਹੜੇ ਪੁਆਇੰਟ ਕਿਹੜਾ ਹੈ?
ਮੈਮ,
ਇਹ ਜੀ ਜੀਦਾ ਪਿੰਡ ਪੈਂਦਾ ਹੈ, ਨਈਆਂ ਵਾਲਾ ਥਾਣੇ ਦੇ ਅੰਦਰ ਇਹ ਜੂਰਿਸਡਿਕਸ਼ਨ 'ਚ ਪੈਂਦਾ।
ਕਿੰਨੇ ਟੋਟਲ ਜਿਹੜੇ ਬਲਾਸਟ ਹੋਏ ਨੇ, ਕਿਉਂਕਿ ਦੋ ਰਾਤ ਵੀ ਦੱਸੇ ਜਾ ਰਹੇ ਨੇ?
ਦੇਖੋ ਜੀ, ਸਾਨੂੰ ਤਾਂ ਅੱਜ ਜਦੋਂ ਮੈਡੀਕਲ ਰੁਕਾ ਹੈ ਤਾਂ ਇਨਫੋਰਮੇਸ਼ਨ I, because ਪਿੰਡ ਨੇ ਕਿਸੇ ਨੇ ਨਹੀਂ ਸਾਨੂੰ ਇਨਫੋਰਮ ਕੀਤਾ, ਨਾ ਤਾਂ ਫੈਮਿਲੀ ਨੇ। ਬਟ I think multiple ਹੋ ਹੀ ਚੁੱਕੇ ਆ because the quality of the explosive is very high.
ਇਹ ਕਿਹੜਾ ਕੈਮੀਕਲ ਹੈ ਜਿਸ ਦੇ ਨਾਲ ਇਹ ਕਰ ਰਹੇ ਸੀ ਐਕਸਪੈਰੀਮੈਂਟ?
ਇਹ ਜੀ ਹਾਲੇ ਸਾਨੂੰ ਕਲੈਰਿਟੀ ਨਹੀਂ ਹੈ, ਮਲਟੀਪਲ ਚੀਜ਼ਾਂ ਤੋਂ।
ਸਰ, ਕੋਈ ਬੈਕਗ੍ਰਾਉਂਡ ਕਿਸ ਤਰ੍ਹਾਂ ਦੀ ਰਹੀ ਹੈ ਇਸ ਮੁੰਡੇ ਦੀ ਜਿਹਨੇ ਸਮਾਨ ਮੰਗਾਇਆ, ਕੀ ਲੱਗ ਰਿਹਾ?
ਬੈਕਗ੍ਰਾਉਂਡ ਤਾਂ ਜੀ ਜਿੰਨੀ ਕੁ ਗੱਲਬਾਤ ਹੋਈ ਹੈ, ਲੜਕਾ ਉੱਨੀ ਕੁ ਸਾਲਾਂ ਦਾ ਹੈ ਅਤੇ ਬਾਰ੍ਹਵੀਂ ਤੋਂ ਬਾਅਦ ਹੁਣੇ ਕਿਸੇ ਕਾਲਜ 'ਚ ਗਿਆ ਸੀ ਅਤੇ ਗੱਲਬਾਤ 'ਚ ਤਾਂ ਬਿਲਕੁਲ ਠੀਕ ਲੱਗਿਆ, ਬਟ ਹੁਣ ਦੇਖਦੇ ਬਾਕੀ ਤਫਤੀਸ਼ 'ਚ।
ਤਿਆਰੀ ਕਾਹਦੀ ਕਰ ਰਹੇ ਸੀ? ਕੋਈ ਹੋਰ ਟੀਮ ਵੀ ਮੈਮ ਆ ਰਹੀ ਕੋਈ ਚੰਡੀਗੜ੍ਹ ਤੋਂ ਜਾਂ ਹੋਰ ਕੋਈ ਖਾਸ ਟੀਮ ਇੱਥੇ ਪਹੁੰਚ ਰਹੀ ਹੋਵੇ?
ਵੈਸੇ ਤਾਂ ਸਾਡੀ they are fully capable ਜਿਹੜੀ ਬੰਬ ਡਿਸਪੋਜ਼ਲ ਟੀਮ ਹੈ, ਬਟ ਸਟਿਲ ਅਸੀਂ ਆਰਮੀ ਤੋਂ ਵੀ just in case we need support, ਉਹਨਾਂ ਤੋਂ ਵੀ ਅਸੀਂ ਰੈਕੁਜੀਸ਼ਨ ਕਰ ਰਹੇ ਹਾਂ।
ਕੀ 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 ਮੈਮ ਅੰਦਰ?
ਅੰਦਰ ਜੀ ਹੁਣ ਤਾਂ ਸਾਡੀ ਟੀਮ ਨੇ ਕਾਫੀ ਕਲੀਅਰ ਕਰਤਾ, but they are technical people, ਸ਼ਾਇਦ ਟਾਈਮ ਲੱਗ ਜਾਏ ਅਤੇ ਇੱਕ ਵਾਰੀ ਜਦੋਂ ਸੇਫ ਕਹਿ ਦੇਣਗੇ ਤਾਂ ਹੀ ਅਸੀਂ ਇਹ ਏਰੀਆ ਕੋਰਡਨ ਆਫ ਕੀਤਾ।
ਕੋਈ ਰਿਕਵਰ ਕੀਤਾ ਗਿਆ ਇਹਦੇ ਵਿੱਚੋਂ ਕੋਈ ਕੈਮੀਕਲ ਜਾਂ ਕੋਈ ਬੋਟਲ ਜਾਂ ਕੁਝ ਅਨਦਰ ਕੋਈ ਹੋਰ ਥਿੰਗ?
ਦੇਖੋ, ਕੈਮੀਕਲ ਤਾਂ ਜੀ ਫੈਲਿਆ ਹੀ ਹੋਇਆ ਸੀ ਜੋ ਸਾਨੂੰ ਪਤਾ ਲੱਗਿਆ, ਬਟ ਕੁਛ ਕੁਛ ਛੋਟੀ ਮੋਟੀ ਚੀਜ਼ਾਂ ਵੀ ਰਿਕਵਰ ਹੋਈਆਂ ਅੰਦਰ, ਜੋ ਅਸੀਂ ਤੁਹਾਨੂੰ ਬਾਅਦ 'ਚ ਦੱਸਾਂਗੇ।
Thank you.
ਠੀਕ।
Thank you.